ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਜੀ ਕਹਿੰਦੇ ਨਾ ਵੀ ਕੋਈ ਕੋਈ ਦਿਨ ਬਹੁਤ ਵਧੀਆ ਹੁੰਦਾ, ਤੇ ਅੱਜ ਆਪਾਂ ਕਾਠਗੜ੍ਹ ਰੁਕੇ ਸੀਗੇ ਧੁੰਦ ਪੈਣ ਕਾਰਨ, ਤੇ ਆਪਣਾ ਬਾਈ ਮਿਲਿਆ ਗੁਰਮੁਖ ਸਿੰਘ ਵੀਰ, ਗੁਰਮੁਖ ਸਿੰਘ ਮਾਨ। ਤੇ ਵੀਰ ਨਾਲ ਮਿਲ ਕੇ ਯਾਰ ਦਿਲ ਖੁਸ਼ ਹੋ ਗਿਆ ਵਾਕਈ ਹਨਾ। ਸਰਦਾਰ ਹੋਣ ਤਾਂ ਇਦਾਂ ਦੇ ਹੋਣ, ਜਿਗਰਿਆਂ ਵਾਲੇ ਹੋਣ ਹਨਾ। ਵੀ ਬਾਈ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ, ਦਿਲ ਖੁਸ਼ ਕਰ ਦਿੱਤਾ। ਮੈਂ ਇੱਕ ਵਾਰੀ ਫੇਰ ਕਹਿੰਦਾ ਵੀ ਜਨਾਬ, ਇੱਕ ਵਾਰੀ ਉਹ ਗੱਲਾਂ ਫੇਰ ਰਿਪੀਟ ਜ਼ਰੂਰ ਕਰੋ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਭਾਈ, ਇਦਾਂ ਦੇ ਵੀ ਲੋਕ ਹੈਗੇ ਦੁਨੀਆ ਦੇ ਵਿੱਚ।
ਅੱਛਾ ਜੀ। ਭਰਾ ਮੇਰੇ, ਕਿਸੇ ਗਰੀਬ ਧੀ ਦਾ ਵਿਆਹ ਹੋਵੇ, ਕੁਛ ਹੋਵੇ, ਤੁਸੀਂ ਥੋੜਾ ਜਿਹਾ ਯੋਗਦਾਨ ਪਾਇਆ ਕਰੋ, ਪੰਜਾਹ ਹਜ਼ਾਰ, ਇੱਕੀ ਹਜ਼ਾਰ, ਕੁਛ ਵੀ।
ਹਾਂ,
ਡਰਾਈਵਰ ਭਲਾ ਕੁਛ ਵੀ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ
ਕਿਸੇ ਦੀ ਮਦਦ ਕਰਾਂਗੇ, ਸਾਨੂੰ ਦੁਆ ਮਿਲੂਗੀ, ਸਾਡੀ ਤੰਦਰੁਸਤੀ ਮਿਲੂਗੀ, ਬਹੁਤ ਵਧੀਆ ਨਜ਼ਾਰਾ ਆਊਗਾ ਜ਼ਿੰਦਗੀ ਦਾ।
ਬਿਲਕੁਲ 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 ਬਿਲਕੁਲ।
ਕਦੀ ਕਰਕੇ ਦੇਖੋ।
ਤੇ ਹੁਣ ਜਿੱਦਾਂ ਇਹ ਬਾਈ ਹੋਣੀ, ਇਹ ਵੀ ਨਹੀਂ ਉਹ ਵੀ ਕੋਲੋਂ ਲੰਘਣ ਵਾਲੇ ਆ ਹਨਾ, ਕੋਈ ਕਿਤੇ ਪੰਗਾ ਪੈ ਜਾਂਦਾ, ਕੁਝ ਵੀ ਆ, ਖੜੇ ਆ, ਕੋਈ ਚੱਕਰ ਨਹੀਂ ਏਦਾਂ ਦਾ।
ਹਾਂ ਭਰਾ ਨੂੰ ਯਾਦ ਕਰ ਲਿਓ, ਮਰ ਜਾਂਗੇ ਯਾਰ, ਹੱਦ ਹੋ ਗਈ।
ਆ ਬਿਲਕੁਲ ਬਿਲਕੁਲ, ਇਹੀ ਜਿਗਰੇ ਚਾਹੀਦੇ ਬਾਈ ਜੀ, ਜਜ਼ਬੇ ਜਜ਼ਬਿਆਂ ਨਾਲ ਮੈਦਾਨ ਜਿੱਤੇ ਜਾਂਦੇ ਹਨਾ।
ਹਾਂ, ਇਹ ਨਹੀਂ
ਇਹ ਥੋੜੋ ਵੀ ਅਗਲਾ ਕਿਸੇ ਨਾਲ ਪੰਗਾ ਲਿਆ ਹੋਵੇ ਤਾਂ ਕੋਲੋਂ ਲੰਘ ਜੀ ਹਨਾ।
ਨਹੀਂ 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 ਨਹੀਂ,
ਸਾਡੇ ਮੂਹਰੇ ਕੋਈ ਸਰਦਾਰ ਦੀ ਪੱਗ ਨੂੰ ਹੱਥ ਲਾ ਜਾ, ਲਾਹਨਤ ਆ ਸਾਡੇ ਹਨਾ ਉੱਤੋਂ ਲੰਘਣ ਦੇ। ਇਹ ਤਾਂ ਬਾਈ ਜੀ ਪੈ ਜਾ ਕਰੋ, ਕੋਈ ਚੱਕਰ ਨਹੀਂ ਹੈਗਾ ਜੇ ਆਪਣੇ ਕਿਸੇ ਸਰਦਾਰ ਭਰਾ ਆ ਉੱਥੇ ਕੀ ਅੱਜ ਨਹੀਂ ਤਾਂ ਕੱਲ ਮੁੱਕ ਹੀ ਜਾਣਾ।
ਜੋ ਹੋ ਜੇ ਨਿਬੜ ਜੂਗਾ। ਹਾਂ, ਆਪਾਂ ਨਾਲ ਤੁਹਾਡੇ ਯਾਰ।
ਹਾਂ, ਕਿ ਉਹ ਕਹਿੰਦੇ ਨਾ ਵੀ ਜੀਣਾ ਝੂਠ ਮਰਨਾ ਸੱਚ, ਇੱਕ ਨਾ ਇੱਕ ਦਿਨ ਮਰਨਾ ਹੀ ਆ, ਫੇਰ ਕਿਆ ਹੋਇਆ।
ਹਾਂ
ਪਰ ਆਪਣੇ ਮੂਹਰੇ ਜੇ ਆਪਣੇ ਭਰਾ ਦੀ ਕੋਈ ਪੱਤ ਰੁਲ ਗਿਆ, ਕਿਆ ਫਾਇਦਾ ਬਾਈ ਜੀ, ਕੋਈ ਫਾਇਦਾ ਨਹੀਂ ਹੁੰਦਾ।
ਹਾਂ, ਡਰਾਈਵਰ ਡਰਾਈਵਰ ਦੇ ਨਾਲ ਖੜਿਆ ਕਰੋ ਭਰਾ ਮੇਰੇ। ਆ ਇਹਨਾਂ ਦੇ ਕਰੋ, ਡਰਾਈਵਰ ਦੇ ਜੁੱਤੀ ਫੇਰੇ, ਤੁਸੀਂ ਲੰਘ ਰਹੇ ਕੋਲੋਂ, ਸ਼ਰਮ ਹੈ ਤੁਹਾਡੇ ਤੇ।
ਹਾਂ ਹਾਂ, ਬਿਲਕੁਲ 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 ਬਿਲਕੁਲ। ਇਹ ਨਹੀਂ, ਇੱਕ ਚੀਜ਼ ਹੋਰ ਦੱਸਾਂ ਜੀ, ਡਰਾਈਵਰ ਦੇ ਨਾਲ ਨਾ ਦੋ ਬੰਦੇ ਖੜ ਜਾਣ, ਭਾਵੇਂ ਮੂਹਰੇ ਪੰਜਾਹ ਬੰਦੇ ਹੋਣ, ਇੱਕ ਡਰਾਈਵਰ ਦੋ ਹੋਰ ਖੜ ਜਾਣ, ਤਿੰਨ ਬੰਦੇ ਪੰਜਾਹ ਬੰਦਿਆਂ ਨੂੰ ਅੱਗੇ ਲਾ ਸਕਦੇ, ਕਿਉਂਕਿ ਡਰਾਈਵਰ ਜਿੰਨਾ ਜਿਗਰਾ ਨਹੀਂ ਰੱਬ ਨੇ ਕਿਸੇ ਨੂੰ ਦਿੱਤਾ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ,
ਇਹ ਡਰਾਈਵਰ ਹੀ ਆ ਜਿਹੜੇ ਚਾਲੀ ਚਾਲੀ ਫੁੱਟੀਆਂ ਗੱਡੀਆਂ ਕੱਢ ਦਿੰਦੇ ਆ ਮਿੰਟ ਦੇ ਵਿੱਚ, ਨਹੀਂ ਧੁੰਦ ਦੇ ਵਿੱਚ ਧੁੰਦ ਨੂੰ ਚੀਰਦੇ ਆ ਹਨਾ, ਔਖਿਆਂ ਰਾਵਾਂ ਦੇ ਵਿੱਚ ਜਾਂਦੇ ਆ।
ਸਹੀ ਗੱਲ ਆ। ਹਾਂ।
ਬਸ ਕੀ ਨਾਲ ਖੜਨ ਦੀ ਗੱਲ ਹੁੰਦੀ, ਕੱਲਾ ਕੱਲਾ ਹੁੰਦਾ, ਦੋ ਗਿਆਰਾਂ ਹੁੰਦੇ, ਜਿਹੜੇ ਤਿੰਨ ਹੁੰਦੇ ਨਾ ਉਹ ਤੇਤੀ ਹੋ ਜਾਂਦੇ ਆ, ਅੱਗੇ ਲਾ ਦੇਣਗੇ ਸਭ ਨੂੰ। ਤੇ ਬਾਕੀ ਬਾਈ ਦਾ ਬਹੁਤ ਯੋਗਦਾਨ ਹੈ ਹਨਾ ਡਰਾਈਵਰੀ ਲਾਈਨ ਨੂੰ।
ਸਹੀ ਗੱਲ ਆ।
ਤੇ ਆਪਾਂ ਹੁਣ ਗਰੁੱਪ ਦੇ ਵਿੱਚ ਵੀ ਜੁੜ ਗਏ ਇਹ। ਤੇ ਹੁਣ
ਬਾਈ ਸਾਲ ਹੋ ਗਏ ਭਰਾ, ਬਾਈ ਸਾਲ ਇਹ ਕੰਮ 'ਚ, ਇਹਦੇ ਸਿਰ ਤੇ ਸਾਰਾ ਕੁਝ ਬਣਿਆ।
ਹਾਂ ਦੇਖ ਲਾ, ਬਿਲਕੁਲ ਬਿਲਕੁਲ, ਇਹ ਹੁੰਦੀ ਕਦਰ।
ਮਹਾਰਾਜ ਦੀ ਫੁੱਲ ਕਿਰਪਾ।
ਹਾਂ, ਇਹ ਬਾਈ ਬਹੁਤ ਵੱਡੀ ਗੱਲ ਆ, ਕਦਰ ਕਰੋ। ਕਹਿੰਦੇ ਨਾ ਜੇ ਤੋਂ ਜੇ ਤੋਂ ਬਣੇ ਆ ਉਹਦੀ ਕਦਰ ਕਰੋ, ਆਪਣੀਆਂ ਗੱਡੀਆਂ ਦੀ ਕਦਰ ਕਰਿਆ ਕਰੋ।
ਹਾਂ, ਕਦਰ ਕਰੋ ਆਸ।
ਇਹ ਨਹੀਂ ਵੀ ਡਰਾਈਵਿੰਗ ਸੀਟ ਤੇ ਬਹਿ ਕੇ ਚੱਲਣ ਦੇ ਬੀੜੀ, ਚੱਲਣ ਦੇ ਤਮਾਕੂ, ਉਹ ਗੱਲ ਸਭ ਤੋਂ ਮਾੜੀ ਆ।
ਨਹੀਂ, ਮਾੜੀ ਮਾੜੀ।
ਜਿਸ ਦਿਨ ਆਪਾਂ ਇਹ ਕੰਮ ਬੰਦ ਕਰ ਦਿੱਤਾ ਨਾ, ਆਪਾਂ ਕਾਮਯਾਬ ਆ ਬਾਈ ਜੀ।
ਹਾਂ, ਕਾਮਯਾਬ ਫੁੱਲ।
ਜੇ ਜੇ ਸਾਡਾ ਰੱਬ ਸਾਡੇ ਤੋਂ ਰੁੱਸਿਆ ਨਾ, ਉਹਦੇ ਪਿੱਛੇ ਕੁਝ ਕੁ ਸਾਡੀਆਂ ਹਰਕਤਾਂ ਵੀ ਮਾੜੀਆਂ।
ਹਾਂ, ਸਾਡੀਆਂ ਸਾਡੀਆਂ ਮਾੜੀਆਂ।
ਇਹ ਸੀਟ ਦੀ ਕਦਰ ਕਰਿਆ ਕਰੋ, ਇਹਨੂੰ ਨਾ ਰੱਬ ਵਾਂਗੂ ਪੂਜੋ।
ਹਾਂ
ਇਹ ਸੀਟ ਰੋਟੀ ਦਿੰਦੀ ਆ ਸਾਨੂੰ, ਇਸ ਲਈ ਥੋੜਾ ਜਿਹਾ ਮੇਰੇ ਵੀਰ ਇਸ ਚੀਜ਼ ਤੇ ਧਿਆਨ ਕਰੋ ਹਨਾ।
ਹਾਂ,
ਕਦੀ ਵੀ ਆ ਇਹਦੇ ਤੇ ਬਹਿ ਕੇ ਕੋਈ ਵੀ ਗਲਤ ਕੰਮ, ਕੋਈ ਗਲਤ ਨਸ਼ਾ ਨਾ ਕਰੋ, ਠੀਕ ਹੈ ਨਾ ਜੀ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।